Hallelujah, hallelujah, hallelujah. ਸਾਮਰਥੀ ਪਿਤਾ ਪਰਮੇਸ਼ਵਰ ਯੀਸ਼ੂ ਨਾਸਰੀ ਜੀ, ਤੇਰਾ ਧੰਨਵਾਦ ਸ਼ੁਕਰ ਕਰਦੇ ਹਾਂ ਇਸ ਅੱਛੀ ਘੜੀ ਦੇ ਲਈ। ਪਿਤਾ ਪਰਮੇਸ਼ਵਰ, ਜੋ ਪ੍ਰਾਰਥਨਾ ਕਰਨ ਦਾ ਮੌਕਾ ਬਖਸ਼ਿਆ, ਉਸ ਦੇ ਲਈ ਤੇਰਾ ਧੰਨਵਾਦ ਸ਼ੁਕਰ ਕਰਦੇ ਹਾਂ। ਸਮਾਂ ਆ ਗਿਆ ਪਿਤਾ ਪਰਮੇਸ਼ਵਰ ਹੁਣ ਤੇਰੇ ਕਲਾਮ ਦਾ। ਪਿਤਾ ਪਰਮੇਸ਼ਵਰ, ਜੋ ਤੁਸੀਂ ਅੱਜ ਦਾ ਕਲਾਮ ਸਾਡੇ ਵਿਚਕਾਰ ਆਪਣੇ ਦਾਸ ਦੇ ਜ਼ਰੀਏ ਲੈ ਕੇ ਆਏ ਹੋ, ਪਿਤਾ ਪਰਮੇਸ਼ਵਰ, ਆਪਣੇ ਦਾਸ ਦੇ ਜ਼ਰੀਏ ਤੁਸੀਂ ਅੱਜ ਦਾ ਕਲਾਮ ਭੇਜਿਆ। ਪਿਤਾ ਪਰਮੇਸ਼ਵਰ, ਜੋ ਤੇਰਾ ਦਾਸ ਅੱਜ ਦਾ ਕਲਾਮ ਸਾਡੇ ਵਿਚਕਾਰ ਲੈ ਕੇ ਆਇਆ, ਉਸ ਕਲਾਮ ਨੂੰ ਪਿਤਾ ਪਰਮੇਸ਼ਵਰ ਅਸੀਂ ਸੁਣੀਏ ਔਰ ਉਸ ਤੇ ਚੱਲਣ ਵਾਲੇ ਬਣੀਏ ਔਰ ਉਸ ਕਲਾਮ ਦੇ ਦੁਆਰਾ ਬਹੁਤ ਸਾਰੀ ਆਸ਼ੀਸ਼ ਤੇ ਬਰਕਤ ਪਾਈਏ। ਪਿਤਾ ਪਰਮੇਸ਼ਵਰ, ਆਪਣੇ ਦਾਸ ਨੂੰ ਸਿਰ ਦੇ ਵਾਲਾਂ ਤੋਂ ਲੈ ਕੇ ਪੈਰਾਂ ਦੀਆਂ ਤਲੀਆਂ ਤੱਕ ਛੂਹ ਲੈਣਾ ਪਿਤਾ ਪਰਮੇਸ਼ਵਰ, ਕਿਉਂਕਿ ਆਦਿ ਵਿੱਚ ਸ਼ਬਦ ਹੀ ਸੀ, ਉਸੇ ਸ਼ਬਦ ਨੂੰ ਹੀ ਤੇਰਾ ਦਾਸ ਸਾਡੇ ਵਿਚਕਾਰ ਦੱਸਣ ਜਾ ਰਿਹਾ ਹੈ। ਔਰ ਪਿਤਾ ਪਰਮੇਸ਼ਵਰ, ਤੇਰਾ ਕਲਾਮ ਦੱਸਦਾ ਹੈ ਕਿ ਤੁਸੀਂ ਆਪਣੇ ਵਚਨ ਨੂੰ ਘੱਲ ਕੇ ਹੀ ਸਾਨੂੰ ਚੰਗਿਆਂ ਕਰਦੇ ਹੋ। ਪਿਤਾ ਪਰਮੇਸ਼ਵਰ, ਅੱਜ ਜੋ ਤੇਰਾ ਦਾਸ ਸਾਡੇ ਵਿਚਕਾਰ ਵਚਨ ਸੁਣਾਵੇ, ਉਸ ਵਚਨ ਨੂੰ ਸੁਣ ਕੇ ਪਿਤਾ ਪਰਮੇਸ਼ਵਰ ਇੱਕ ਇੱਕ ਜਨ ਦੀ ਜ਼ਿੰਦਗੀ ਬਦਲ ਜਾਵੇ। ਪਿਤਾ ਪਰਮੇਸ਼ਵਰ ਯੀਸ਼ੂ ਨਾਸਰੀ ਜੀ, ਤੁਹਾਡਾ ਧੰਨਵਾਦ ਸ਼ੁਕਰ ਕਰਦੇ ਹਾਂ। ਵਚਨ ਨੂੰ ਅਸੀਂ ਸੁਣੀਏ ਔਰ ਉਸ ਤੇ ਅਮਲ ਇਮਾਨ ਕਰੀਏ। ਪਿਤਾ ਪਰਮੇਸ਼ਵਰ, ਤੁਸੀਂ ਵਧੋ, ਅਸੀਂ ਘਟੀਏ। ਛੋਟੀ ਪ੍ਰਾਰਥਨਾ ਨੂੰ ਸੁਣਨਾ, ਕਬੂਲ ਕਰਨਾ। ਬਾਕੀ ਦਾ ਸਮਾਂ ਮਸੀਹ ਯੀਸ਼ੂ ਦੇ ਨਾਮ 'ਚ ਯਹੋਵਾ ਕੋਲੋਂ ਮੰਗ ਲੈਂਦੇ ਹਾਂ, ਆਮੀਨ।
ਹਾਲੇਲੂਇਆ।
ਹਾਲੇਲੂਇਆ।
ਲਾਈਟ ਚਲੀ ਗਈ ਹੈ।
ਹਾਂਜੀ, ਚਲੋ।
ਹਾਂ, ਓਕੇ, ਕੋਈ ਗੱਲ ਨਹੀਂ। ਇੱਕ ਸੌ ਅਠਾਈ ਉਹਦੀ ਤਿੰਨ ਆਇਤ ਨੂੰ ਪੜਾਂਗੇ।
हालेलुया।
ਹਾਲੇਲੂਇਆ।
तेरे घर के भीतर तेरी स्त्री फलवंत दाख दाखलता सी होगी। तेरी मेज के चारों ओर तेरे बालक जलपाई के पौधे से होंगे।
Hallelujah, Hallelujah,
hallelujah.
hallelujah.
ਕਹਿੰਦਾ ਤੇਰੀ ਇਸਤਰੀ ਬੱਚੇ ਪੈਦਾ ਕਰੇਗੀ ਔਰ ਉਹ ਧਰਮੀ ਹੋਣਗੇ, ਉਹ ਧਰਮ ਦੇ ਕੰਮ ਕਰਨਗੇ।
ਹਾਲੇਲੂਇਆ।
ਹਾਲੇਲੂਇਆ।
ਬੱਚੇ ਤਾਂ ਜਾਨਵਰ ਵੀ ਪੈਦਾ ਕਰਦੇ ਨੇ।
ਹਾਲੇਲੂਇਆ।
ਕੀ ਕਰਦੇ ਨੇ ਉਹ? ਕੱਟਦੇ ਫਿਰ। ਉਹ ਕਹਿੰਦਾ ਤੇਰੀ ਮੇਜ਼ ਦੇ ਆਲ ਦੁਆਲੇ, ਪੰਜਾਬੀ ਚ ਪੜ੍ਹਦੀ ਰੱਖੋ ਪੜ੍ਹ ਕੇ।
ਤੇਰੀ ਵਹੁਟੀ ਫਲਦਾਰ ਦਾਖ ਵਾਂਗੂ ਤੇਰੇ ਘਰ ਦੇ ਅੰਦਰ ਹੋਵੇਗੀ, ਤੇਰੇ ਬੱਚੇ ਜੈਤੂਨ ਦੇ ਬੂਟਿਆਂ ਵਾਂਗੂ ਤੇਰੀ ਮੇਜ਼ ਦੇ ਆਲੇ ਦੁਆਲੇ ਹੋਣਗੇ।
ਕਿਹਦੇ ਵਾਸਤੇ? ਚਾਰ ਆਇਤ ਨੂੰ ਪੜ੍ਹ ਕੇ ਕਲੀਅਰ ਕਰ ਦਈਏ।
ਵੇਖੋ, ਉਹ ਮਰਦ ਮੁਬਾਰਕ ਹੋਵੇਗਾ ਜਿਹੜਾ ਯਹੋਵਾ ਦਾ ਭੈ ਮੰਨਦਾ ਹੈ।
ਜਿਹੜਾ ਉਹਦਾ ਡਰ ਮੰਨਦਾ ਉਹ ਮੁਬਾਰਕ ਹੋਵੇਗਾ।
Hallelujah.
ਹਾਲੇਲੂਇਆ।
ਹਾਲੇਲੂਇਆ।
ਪਰਮੇਸ਼ਰ ਉਹਨੂੰ ਹਨੇਰ ਦੀਆਂ ਵਾਦੀਆਂ ਚੋਂ ਵੀ ਬਚਾ ਲਵੇਗਾ।
ਹਾਲੇਲੂਇਆ।
ਪਰਮੇਸ਼ਰ ਉਹਨੂੰ ਵਿਛੜੇ ਹੋਏ ਨੂੰ ਵੀ ਵਾਪਸ ਲੈ ਆਵੇਗਾ।
ਹਾਲੇਲੂਇਆ।
ਪਰਮੇਸ਼ਰ ਦੇ ਘਰ ਬੀਜਣਾ ਵਿਛੜਿਆਂ ਨੂੰ ਮਿਲਾ ਦਿੰਦਾ ਹੈ। ਹਾਲੇਲੂਇਆ।
ਹਾਲੇਲੂਇਆ।
ਵਿਛੜਿਆਂ ਨੂੰ ਮਿਲਾ ਦਿੰਦਾ ਹੈ।
ਮਿਲਾ ਦਿੰਦਾ ਏ। ਹਾਲੇਲੂਇਆ।
ਧੰਨਵਾਦ ਕਰਾਂਗੇ ਪ੍ਰਭੂ ਦਾ।
ਅੱਜ ਹੱਥ ਖੜਾ ਕਰਨਾ ਹੈ, ਕੌਣ ਸਾ ਦਿਨ ਹੈ ਅੱਜ ਬਾਈਬਲ ਦੇ ਵਿੱਚੋਂ? ਅੱਜ ਬਾਈਬਲ ਦੇ ਵਿੱਚੋਂ ਕਿਹੜਾ ਦਿਨ ਹੈ? ਥੋੜੀ ਦੇਰ ਪਹਿਲਾਂ ਮੈਂ ਬੋਲ ਕੇ ਗਿਆ ਸੀ, ਮੈਂ ਚੁਕੰਨਾ ਕਰ ਗਿਆ ਸੀ ਸਾਰਿਆਂ ਨੂੰ। ਵਿਛੜੇ ਹੋਇਆਂ ਨੂੰ ਮਿਲਣ ਦਾ ਦਿਨ ਹੈ ਅੱਜ।
ਹਾਲੇਲੂਇਆ।
ਵਿਛੜੇ ਹੋਏ ਕਿਵੇਂ ਮਿਲਣਗੇ? ਜੇ ਅਸੀਂ ਇਮਾਨਦਾਰੀ ਨਾਲ ਚਰਚ ਆਵਾਂਗੇ, ਉਸ ਤਰੀਕੇ ਨਾਲ ਨਹੀਂ ਜਿਸ ਤਰੀਕੇ 'ਚ ਅਸੀਂ ਬਾਕੀ ਪਾਸੇ ਜਾਂਦੇ ਹਾਂ, ਗਏ, ਮੱਥਾ ਟੇਕਿਆ, ਸੁਣਿਆ, ਚੱਲ ਕਰ ਸੇਵਾ ਕਰਨੀ ਪੈਣੀ। ਆਪਣੇ ਆਪ ਨੂੰ ਇੱਕ ਜਣਾ ਉੱਠ ਕੇ ਥੋੜ੍ਹਾ ਜਿਹਾ ਨਾ ਕਰੀਏ, ਆਪਣੇ ਆਪ ਨੂੰ ਅਸੀਂ ਕੁਝ ਆਪਣੇ ਹੱਡਾਂ ਨੂੰ ਹਿਲਾ ਲਈਏ, ਬਿਮਾਰੀ ਤੋਂ ਨਿਜਾਤ ਪਾਓਗੇ, ਵਿਛੜੇ ਮਿਲ ਜਾਣਗੇ।
ਹਾਲੇਲੂਇਆ।
ਅੱਜ ਪਰਮੇਸ਼ਰ ਦਾ ਦੂਸਰਾ ਦਰਸ਼ਨ ਹੈ। ਕਿੰਨਿਆਂ ਨੂੰ ਪਤਾ ਕਿਹਦੇ ਮਿਲਾਪ ਨਾਲ ਆ? ਬੋਲੀਏ ਪੂਜਾ ਜੀ। ਥੋਮਾ ਨਾਲ ਮਿਲਾਪ। ਅਸੀਂ ਤਾਂ ਬਾਈਬਲ ਨਾਲ ਘਰੇ ਰੱਦੀ ਚ ਪਾਉਣ ਰੱਖੀ ਹੈ, ਇਸ ਕਰਕੇ ਯਾਦ ਰੱਖਿਆ ਕਰੋ। ਕਿਆ ਵੇਖੋ, ਜਿਵੇਂ ਉਹਦੇ ਕੋਲ ਲੈ ਕੇ ਰੱਖ ਲਈ ਸੀਗੀ, ਤੁਹਾਡੇ ਕੋਲ ਵੀ ਲੈ ਕੇ ਰੱਖ ਲਈ। ਫਿਰ ਤੁਸੀਂ ਜਿਹੜੀਆਂ ਮੁੱਲ ਲਿਆਓਗੇ ਨਾ, ਉਹ ਬਾਈਬਲ ਕਿਸੇ ਕੰਮ ਦੀਆਂ ਨਹੀਂ ਹੋਣਗੀਆਂ, ਕਿਉਂਕਿ ਦੁਕਾਨ ਤੇ ਜਿਹੀਆਂ ਗਈਆਂ ਤੁਹਾਡੇ ਘਰ। ਵਚਨ ਦਾ ਖੁੱਲਣਾ ਆਸ਼ੀਸ਼ ਦਾ ਕਾਰਨ ਹੈ, ਆਸ਼ੀਸ਼ ਦਾ, ਕਿਉਂਕਿ ਪਰਮੇਸ਼ਰ ਦੇ ਅਸੀਂ ਵਚਨ ਚੋਂ ਪੜਾਂਗੇ।
ਕਾਰਨ
ਯੋਹੰਨਾ ਵੀਹ ਅਧਿਆਏ ਉਹਦੀ ਉੱਨੀ ਤੋਂ ਤੇਈ ਤੱਕ ਪੜਾਂਗੇ ਜਲਦੀ ਨਾਲ। ਸਾਨੂੰ ਅਜੇ ਤੱਕ ਇਹ ਨਹੀਂ ਪਤਾ ਕਿ ਵਚਨ ਕਿੱਥੇ ਹੈ।
ਫੇਰ ਫੇਰ ਉਸੇ ਦਿਨ ਜੋ ਹਫ਼ਤੇ ਦਾ ਪਹਿਲਾ ਦਿਨ ਸੀ, ਜਾਂ ਸੰਝ ਹੋਈ, ਤਾਂ ਜਿੱਥੇ ਉਹ ਚੇਲੇ ਸਨ ਅਰ ਯਹੂਦੀਆਂ ਦੇ ਡਰ ਦੇ ਮਾਰੇ ਬੂਹੇ ਵੱਜੇ ਹੋਏ ਸਨ, ਯਿਸੂ ਆਇਆ ਅਤੇ ਵਿਚਕਾਰ ਖਲੋ ਕੇ ਉਹਨਾਂ ਨੂੰ ਆਖਿਆ, ਤੁਹਾਡੀ ਸ਼ਾਂਤੀ ਹੋਵੇ।
ਇਹਨੂੰ ਬੰਦ ਕਰ ਦਿਓ। ਹਾਲੇਲੂਇਆ। ਕੀ ਕਿਹਾ ਪਰਮੇਸ਼ਰ ਨੇ? ਤੁਹਾਡੀ
ਸ਼ਾਂਤੀ ਹੋਵੇ।
ਸ਼ਾਂਤੀ ਹੋਵੇ।
ਕੀ ਹੋਇਆ? ਸ਼ਾਂਤੀ। ਸ਼ਾਂਤੀ ਕਿੱਦਾਂ ਮਿਲੇਗੀ? ਜੇ ਸਾਨੂੰ ਪਤਾ ਹੋਊ ਅੱਜ ਕਿਹੜਾ ਤਿਉਹਾਰ ਹੈ ਤਾਂ ਹੀ। ਇਹ ਉਹਨਾਂ ਲਈ ਸ਼ਾਂਤੀ ਹੈ ਜਿਹੜੇ ਬਾਈਬਲ ਦੇ ਵਚਨ ਖੋਲ੍ਹਦੇ ਨੇ, ਰੋਜ਼ ਘਰ ਵਿੱਚ ਪੜ੍ਹਦੇ ਨੇ, ਯਾਦ ਰੱਖਦੇ ਨੇ ਵੀ ਆਹ ਤਿਉਹਾਰ ਆ ਰਿਹਾ ਹੈ। ਅੱਜ ਅਸੀਂ ਮਿਲਾਪ ਦਾ ਤਿਉਹਾਰ ਹੈ ਤੇ ਅੱਜ ਅਸੀਂ ਕਿੱਥੇ ਘਰਾਂ 'ਚ ਬੈਠੇ ਹੋਏ ਹਾਂ, ਕੰਮਾਂ ਤੇ ਰੁੱਝੇ ਹੋਏ ਹਾਂ। ਹਾਲੇਲੂਇਆ।
ਹਾਲੇਲੂਇਆ।
ਚੌਵੀ ਆਇਤ ਪੜ੍ਹਾਂਗੇ।
ਪਰ ਉਹਨਾਂ ਬਾਰਾਂ ਵਿੱਚੋਂ ਥੋਮਾ, ਜਿਹੜਾ ਦਿਦਮੁਸ ਕਰਕੇ ਸੱਦੀਦਾ ਹੈ, ਜਾਂ ਯਿਸੂ ਆਇਆ ਤਾਂ ਉਹ ਉਹਨਾਂ ਦੇ ਨਾਲ ਨਾ ਸੀ।
ਉਹਨਾਂ ਦੇ ਨਾਲ ਜਦ ਪਹਿਲੀ ਵਾਰ ਅਸੀਂ ਪਿਛਲੇ ਹਫਤੇ ਵਚਨ ਕਰ ਚੁੱਕੇ ਹਾਂ ਕਿ ਥੋਮਾ ਉੱਥੇ ਨਹੀਂ ਸੀ।
ਨਾ ਸੀ। ਨਹੀਂ ਸੀ।
ਇਹ ਕਲੀਅਰ ਕਰਤਾ ਉਹਨੇ ਅੱਜ ਯੂਹੰਨਾ ਨੇ ਵੀ ਉਹ ਉੱਥੇ ਹੈ ਨਹੀਂ ਸੀ, ਉੱਥੇ ਹੈ ਨਹੀਂ ਸੀ।
ਹਾਂਜੀ। ਨਹੀਂ ਸੀਗਾ। ਨਹੀਂ ਸੀ।
ਜਦ ਉੱਥੇ ਹੈ ਹੀ ਨਹੀਂ ਸੀਗਾ, ਅਸੀਂ ਕੀ ਵੇਖਦੇ ਹਾਂ ਉੱਥੇ? ਪਰਮੇਸ਼ਰ ਦੇ ਵਚਨ ਨੂੰ ਅੱਗੇ ਪੜਾਂਗੇ।
ਤਦ ਹੋਰਨਾਂ ਚੇਲਿਆਂ ਨੇ ਉਸ ਨੂੰ ਕਿਹਾ, ਅਸਾਂ ਪ੍ਰਭੂ ਨੂੰ ਵੇਖਿਆ ਹੈ। ਪਰ ਉਸ ਨੇ ਉਹਨਾਂ ਨੂੰ ਆਖਿਆ, ਜਿੰਨਾ ਚਿਰ ਮੈਂ ਉਹਦੇ ਹੱਥਾਂ ਵਿੱਚ ਕਿੱਲਾਂ ਦਾ ਨਿਸ਼ਾਨ ਨਾ ਵੇਖਾਂ ਅਤੇ ਕਿੱਲਾਂ ਦੇ ਨਿਸ਼ਾਨ ਵਿੱਚ ਆਪਣੀ ਉਂਗਲ ਨਾ ਵਾੜਾਂ ਅਰ ਉਹਦੀ ਵੱਖੀ ਵਿੱਚ ਆਪਣਾ ਹੱਥ ਨਾ ਵਾੜਾਂ, ਓਨਾ ਚਿਰ ਮੈਂ ਕਦੇ ਸੱਤ ਨਾ ਮੰਨਾਂਗਾ।
ਹਾਲੇਲੂਇਆ।
ਹਾਲੇਲੂਇਆ।
ਤੁਸੀਂ ਯਕੀਨ ਨਹੀਂ ਮੰਨਦੇ, ਵਿਸ਼ਵਾਸ ਨਹੀਂ ਕਰਦੇ ਕਿ ਜਦ ਤੱਕ ਤੁਹਾਡੀ ਜ਼ਿੰਦਗੀ 'ਚ ਚਮਤਕਾਰ ਨਾ ਆਵੇ।
ਯੈਸ, ਸਹੀ ਹੈ।
ਚਮਤਕਾਰ ਵੀ ਤੁਹਾਡੀ ਜ਼ਿੰਦਗੀ 'ਚ ਜੇ ਹੋ ਜਾਂਦਾ ਏ, ਤੁਸੀਂ ਫੇਰ ਵੀ ਪਿਛਾਂਹ ਨੂੰ ਹਟਦੇ ਹੋ। ਕਿਸ ਮੌਤ ਦੇ ਲਈ? ਉਸ ਮੌਤ ਦੇ ਲਈ ਜਿਹੜਾ ਸਿੱਧਾ ਨਰਕ ਨੂੰ ਜਾ ਰਿਹਾ, ਇਸ ਧਰਤੀ ਤੇ ਵੀ ਤੇ ਅਸਮਾਨ ਤੇ ਵੀ। ਹਾਲੇਲੂਇਆ। ਇਸ ਧਰਤੀ ਤੇ ਵੀ, ਅਸਮਾਨ ਤੇ ਵੀ ਉਹ ਸਿੱਧਾ ਨਰਕ ਦੇ ਕੁੰਡ ਨੂੰ ਜਾ ਰਿਹਾ ਕਿ ਜਿਸ ਤਰ੍ਹਾਂ ਇੱਕ ਸੂਅਰ ਨੂੰ ਬੰਨਿਆ ਜਾਂਦਾ ਹੈ, ਨਵਾਇਆ ਜਾਂਦਾ ਹੈ, ਉਹਦੀ ਜ਼ਿੰਦਗੀ ਦੇ ਵਿੱਚ ਸੋਨਾ, ਗਹਿਣਾ, ਸੈਂਟ ਪਾਏ ਜਾਂਦੇ ਨੇ, ਤੇ ਜਦੋਂ ਤਿਉਹਾਰ ਆਉਂਦਾ ਏ, ਉਹ ਕੀ ਕਰਦਾ ਏ? ਰੱਸੇ ਤੁੜਾਉਂਦਾ ਏ ਤੇ ਭੱਜਦਾ ਏ ਤੇ ਕਿੱਥੇ ਚਲਾ ਜਾਂਦਾ? ਉਸ ਦਲਦਲ ਦੇ ਵਿੱਚ ਜਿੱਥੇ ਬਹੁਤ ਸਾਰੀ ਗੰਦਗੀ ਹੁੰਦੀ। ਹਾਲੇਲੂਇਆ।
ਹਾਲੇਲੂਇਆ।
ਪਰ ਇਹ ਥੋਮਾ ਨਹੀਂ ਗਿਆ, ਇਹ ਥੋਮੇ ਨੇ ਸਮਝ ਲਿਆ, ਇਹ ਥੋਮੇ ਨੇ ਸਭ ਕੁਝ ਦੇਖ ਲਿਆ। ਔਰ ਇਸੇ ਆਇਤ ਨੂੰ ਅਸੀਂ ਪੜਾਂਗੇ ਹਿੰਦੀ ਵਿੱਚ
ਚੌਵੀ ਤੋਂ ਨਾ।
ਹਾਂਜੀ।
ਨਾ ਪੱਚੀ।
जब अन्य चेले उससे पह- कहने लगे, हमने प्रभु को देखा है, तब उसने उनसे कहा, जब तक मैं उसके हाथों में कीलों के छेद ना देख लूं और कीलों के छेदे हुए में अपनी उंगल ना डाल लूं और उसके पंजर में अपना हाथ ना डाल लूं, तब तक मैं विश्वास नहीं करूंगा।
ਹਾਲੇਲੂਇਆ।
ਹਾਲੇਲੂਇਆ।
ਕਹਿੰਦਾ ਵਿਸ਼ਵਾਸ ਹੀ ਨਹੀਂ ਕਰਾਂਗਾ ਜਦ ਤੱਕ ਉਹਨੂੰ ਮੈਂ ਟੋਹ ਕੇ ਨਾ ਵੇਖਾਂ।
ਜਦ ਉਹਦੇ ਹੱਥਾਂ 'ਚ ਉਂਗਲੀਆਂ ਨਾ ਪਾ ਕੇ ਵੇਖ ਲਵਾਂ, ਪੈਰਾਂ 'ਚ ਨਿਸ਼ਾਨ ਦੇ ਵਿੱਚ ਨਾ ਪਾ ਕੇ ਵੇਖ ਲਵਾਂ। ਕੀ ਕੀਤਾ ਉਹਨੇ? ਪ੍ਰਭੂ ਯਿਸੂ ਮਸੀਹ ਦੇ ਕੋਲ ਆਇਆ, ਪੈਰਾਂ ਦੇ ਨਾਲ ਉਹਦੇ ਅੰਗੂਠੇ ਦੇ ਨਾਲ ਉਹਨੇ ਸੁਰਾਖ ਵੇਖੇ ਪੈਰਾਂ ਦੇ, ਹੱਥਾਂ ਵਿੱਚ ਵੇਖੇ ਹੱਥ ਪਾ ਕੇ ਉਹਨੇ ਇਸ ਤਰ੍ਹਾਂ, ਫਿਰ ਵੱਖੀ ਵਿੱਚ ਹੱਥ ਪਾ ਕੇ। ਹਾਲੇਲੂਇਆ।
हालेलुया।
ਛੱਬੀ ਪੜ੍ਹਾਂਗੇ, ਬੜਾ ਕਲੀਅਰ ਹੋਏਗਾ ਤੁਹਾਨੂੰ ਇੱਥੇ ਹਰ
आठ दिन के बाद उसके चेले फिर घर के भीतर थे और
ਅੱਠ ਦਿਨ ਕੇ ਬਾਅਦ ਜਿੱਥੇ ਪਹਿਲੇ ਮਿਲੇ ਸੀ, ਪਿਛਲੇ ਹਫਤੇ ਮਿਲੇ ਸੀ, ਉਸੇ ਹੀ ਅੱਠ ਦਿਨ ਕੇ ਬਾਅਦ ਵਹਾਂ ਫਿਰ ਇਕੱਠੇ ਹੋਏ ਔਰ
थोमा उनके साथ था।
ਹਾਂ, ਪਹਿਲਾਂ ਥੋਮਾ ਉਹਨਾਂ ਦੇ ਨਾਲ ਨਹੀਂ ਸੀ ਹੈਗਾ।
ਨਹੀਂ ਸੀ।
ਫਿਰ ਉਹਨਾਂ ਨੇ ਥੋਮੇ ਨੂੰ ਦੱਸਿਆ, ਬੇਟਾ ਧੌਣ ਤਾਂ ਰੱਖਿਆ ਕਰੋ, ਬਾਰ ਬਾਰ ਨਾ ਕਹੋ, ਠੀਕ ਹੈ? ਇੱਕ ਬੰਦਾ ਵੇਖੋ ਨਰਕ 'ਚ ਜਾ ਰਿਹਾ, ਆਪਾਂ ਨਹੀਂ ਜਾਣਾ। Hallelujah, hallelujah.
hallelujah, Hallelujah.
ਪਰਮੇਸ਼ਰ ਦਾ ਜਿਹੜਾ ਵਚਨ ਹੈ, ਇਹਨੇ ਸਾਨੂੰ ਬਚਾਉਣਾ।
ਯੈਸ,
ਨੀਂਦ ਆਉਣ ਵਾਲਾ, ਗੈਰ ਹਾਜ਼ਰ ਰਹਿਣ ਵਾਲਾ ਗਲਤ ਇਨਸਾਨ,
ਹਾਂਜੀ, ਸਹੀ ਹੈ।
ਗਲਤ ਇਨਸਾਨ ਚਾਹੇ ਕੋਈ ਵੀ। ਹਾਲੇਲੂਇਆ।
ਹਾਲੇਲੂਇਆ।
ਕਿਉਂਕਿ ਇੱਥੇ ਪਹਿਲੇ ਦਿਨ ਥੋਮਾ ਉੱਥੇ ਨਹੀਂ ਸੀ ਹੈਗਾ।
ਨਹੀਂ ਸੀ ਹੈਗਾ, ਨਹੀਂ ਸੀ ਹੈਗਾ।
ਪਿਛਲੇ ਹਫਤੇ ਥੋਮਾ, ਇਸ ਹਫਤੇ ਥੋਮਾ ਆ ਗਿਆ ਨਾ,
ਹਾਂਜੀ, ਆ ਗਿਆ।
ਆ ਗਿਆ।
ਆ ਗਿਆ। ਕੀ ਕਹਿ ਰਿਹਾ ਥੋਮਾ? ਮੈਂ ਹੱਥਾਂ 'ਚ ਪਾ ਕੇ ਵੇਖਾਂਗਾ। ਉਹ ਕਹਾਂਗਾ ਚੇਲਿਆਂ ਨੂੰ ਦੱਸਦੇ ਨੇ ਕਿ ਪ੍ਰਭੂ ਆਇਆ ਸੀ, ਉਹ ਕਹਿੰਦਾ ਨਹੀਂ, ਕੋਈ ਭੂਤ ਆਇਆ। ਪਰਮੇਸ਼ਰ ਕਲੀਅਰ ਕਰ ਚੁੱਕਾ ਸੀ ਉਹਨਾਂ ਦੇ ਨਾਲ ਕਿ ਭੂਤਾਂ ਦੀਆਂ ਹੱਡੀਆਂ ਨਹੀਂ ਹੁੰਦੀਆਂ ਹੈਗੀਆਂ,
ਮਾਸ ਨਹੀਂ ਹੁੰਦਾ।
ਹਾਲੇਲੂਇਆ। ਮਾਫ ਨਹੀਂ
ਪਵਿੱਤਰ ਆਤਮਾ ਦੀ ਹੱਡੀ ਨਹੀਂ ਹੁੰਦੀ ਹੈਗੀ।
ਨਹੀਂ।
ਜੋ ਤੁਹਾਨੂੰ ਛੂੰਹਦਾ ਹੈ ਉਹ ਪਵਿੱਤਰ ਆਤਮਾ ਹੈ, ਜਿਹੜਾ ਤੁਹਾਨੂੰ ਡਰਾਉਂਦਾ ਹੈ ਉਹ ਦੁਸ਼ਟ ਦਾ ਆਤਮਾ ਜਿਹੜਾ ਸਾਨੂੰ ਵੀ ਡਰਾ ਰਿਹਾ ਸੀ।
ਯੈਸ, ਹਾਂਜੀ।
ਹਾਲੇਲੂਇਆ।
ਹਾਲੇਲੂਇਆ,
ਕਹਿੰਦਾ ਪਵਿੱਤਰ ਆਤਮਾ ਆਏਗਾ ਤੇ ਯਿਸੂ ਮਸੀਹ ਤੁਹਾਡੇ ਕੰਮਾਂ ਨੂੰ ਕਰੇ।
ਹਾਲੇਲੂਇਆ।
आठ दिन के बाद उसके चेले फिर घर के भीतर थे और थोमा उनके साथ था और द्वार ਬੰਦ ਸੀ।
द्वार बंद थे, ਬੰਦ थे।
ਬੂਹਾ ਕੀ ਸੀ? ਬੰਦ ਸੀ। ਯਿਸੂ ਬੰਦ ਦਰਵਾਜ਼ਿਆਂ ਚ ਆਉਂਦਾ।
हालेलुया,
ਹਾਲੇਲੂਇਆ।
हालेलुया।
ਪੜਾਂਗੇ।
तब यीशु आया और उनके बीच में खड़े होकर कहा, तुम्हें शांति मिले,
ਕੀ ਕਿਹਾ ਉਹਨੇ ਦੂਜੀ ਵਾਰ ਵੀ ਆ ਕੇ? ਤੀਸਰੀ ਵਾਰ ਇਹਨੇ ਕਹਿਤਾ ਤੁਹਾਨੂੰ ਸ਼ਾਂਤੀ ਮਿਲੇ।
शांति मिले।
ਤੇ ਸ਼ਾਂਤੀ ਕਿੱਦਾਂ ਮਿਲੇਗੀ? ਜੇ ਯਿਸੂ ਕੋਲੇ ਆਵਾਂਗੇ ਤਾਂ ਮਿਲੇਗੀ ਨਾ। ਜਦੋਂ ਆਉਣਾ ਨਹੀਂ ਤੇ ਸ਼ਾਂਤੀ ਕਿਵੇਂ ਕਿਵੇਂ ਸ਼ਾਂਤੀ ਠਹਿਰੇਗੀ ਘਰ ਵਿੱਚ? ਹਾਲੇਲੂਇਆ।
ਹਾਲੇਲੂਇਆ।
ਆਉਣਾ ਪੈਣਾ ਹੈ।
ਸ਼ਾਂਤੀ ਲੈਣ ਵਾਸਤੇ।
हालेलुया।
तब यीशु ने आकर और बीच में खड़ा होकर कहा, तुम्हें
शांति मिले।
ਸ਼ਾਂਤੀ ਮਿਲੇ।
ਜਿਨ੍ਹਾਂ ਨੇ ਬੋਲਿਆ ਉਹਨਾਂ ਨੂੰ ਵੱਡੀ ਸ਼ਾਂਤੀ।
आमीन।
तब उसने थोमा से कहा, अपनी उंगली यहाँ लाकर मेरे हाथों को देख और अपना हाथ लाकर मेरे पिंजर में डाल और अविश्वासी नहीं परंतु विश्वासी बन।
अपनी उंगली यहां लाकर डाल, अविश्वासी नहीं हो।
ਕਹਿੰਦਾ ਨਾ ਵਿਸ਼ਵਾਸ ਕਰਨ ਵਾਲਾ ਨਾ ਬਣ, ਵਿਸ਼ਵਾਸ ਕਰਨ ਵਾਲਾ। ਪਰਮੇਸ਼ਵਰ ਵਿਸ਼ਵਾਸ ਕਰਨ ਵਾਲਾ ਬਣਾਉਂਦਾ। ਪਰਮੇਸ਼ਵਰ ਤੁਹਾਡੀ ਜ਼ਿੰਦਗੀ ਦੇ ਵਿੱਚ ਇੱਕ ਐਸੇ ਚਮਤਕਾਰ ਕਰਦਾ ਏ। ਲਾਜ਼ਰ ਇੱਕ ਵਾਰ ਜਿੰਦਾ ਹੋਇਆ, ਪਰਮੇਸ਼ਰ ਦੇ ਪਿੱਛੇ ਲੱਗ ਗਿਆ।
ਯੈਸ।
ਉਹ ਵੈਸ਼ਿਆ ਔਰਤ ਨੂੰ ਮਾਰਨ ਵਾਸਤੇ ਇੱਕ ਵਾਰੀ ਆਈ, ਉਹਦੇ ਪਿੱਛੇ ਲੱਗ ਗਿਆ।
ਯੈਸ।
ਹਾਲੇਲੂਇਆ।
ਹਾਲੇਲੂਇਆ।
ਅਸੀਂ ਕਿੰਨੀ ਕਿੰਨੀ ਵਾਰ ਮੌਤ ਤੋਂ ਬਚ ਜਾਂਦੇ ਹਾਂ, ਬੁਰਿਆਂ ਕੰਮਾਂ ਤੋਂ ਬਚ ਜਾਂਦੇ ਹਾਂ, ਪਰ ਪਰਮੇਸ਼ਰ ਦੇ ਪਿੱਛੇ ਨਹੀਂ ਲੱਗਦੇ।
ਨਹੀਂ ਲੱਗਦੇ।
ਹਾਲੇਲੂਇਆ।
ਹਾਲੇਲੂਇਆ।
ਪਰਮੇਸ਼ਰ ਦੇ ਪਿੱਛੇ ਲੱਗਣਾ, ਪਰਮੇਸ਼ਰ ਦਾ ਵਿਸ਼ਵਾਸ ਕਰਨਾ, ਅੰਮ੍ਰਿਤ ਦਾ ਆਉਣਾ ਹੈ।
ਹਾਲੇਲੂਇਆ।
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 ਮੈਂ ਇਸ ਬੇਟੇ ਦਾ ਨਾਮ ਅੰਮ੍ਰਿਤ ਮਸੀਹ, ਅੰਮ੍ਰਿਤ ਜੀ ਕਰਕੇ ਬੁਲਾਉਂਦਾ। ਹਾਲੇਲੂਇਆ।
ਹਾਲੇਲੂਇਆ।
ਔਰ ਇਹੀ ਲਿਖਿਆ ਜਾਏਗਾ, ਕਿਉਂਕਿ ਜ਼ਿਆਦਾ ਬੋਲੇਗੀ ਇਹਦੇ ਮੂੰਹ ਵਿੱਚੋਂ ਅੰਮ੍ਰਿਤ ਬਾਣੀ ਨਿਕਲੇਗੀ।
ਹਾਲੇਲੂਇਆ।
ਸਾਡੇ ਕੱਲ ਬੇਟਾ ਜੀ ਕਹਿ ਰਹੇ ਸੀਗੇ ਵੀ ਬਾਈਬਲ ਚੋਂ ਨਾਮ ਰੱਖਾਂਗੇ। ਜਦੋਂ ਯਿਸੂ ਮਸੀਹ ਦਾ ਜਨਮ ਹੋਇਆ, ਦੂਤਾਂ ਦੇ ਮੂੰਹ ਚੋਂ ਅੰਮ੍ਰਿਤ ਨਿਕਲਿਆ ਕਿ ਤੂੰ ਯਿਸੂ ਨੂੰ ਪੈਦਾ ਕਰੇਗੀ।
ਹਾਂਜੀ।
ਅੰਮ੍ਰਿਤ, ਅੰਮ੍ਰਿਤ ਬਾਣੀ। ਹਾਲੇਲੂਇਆ।
ਹਾਲੇਲੂਇਆ।
ਅੰਮ੍ਰਿਤ ਵੇਲੇ ਪਰਮੇਸ਼ਵਰ ਤੁਹਾਨੂੰ ਚੁੱਕਦਾ, ਤੁਹਾਨੂੰ ਦੱਸਦਾ, ਤੁਹਾਡੇ ਤੇ ਕਿਰਪਾ ਕਰਦੇ ਆ, ਪਰਮੇਸ਼ਵਰ ਤੁਹਾਡੇ ਤੇ ਅਨੁਗ੍ਰਹ। ਹਾਲੇਲੂਇਆ।
ਹਾਲੇਲੂਇਆ।
ਰਿਕੁਐਸਟ ਹੈ ਕਿ ਮੋਬਾਈਲਾਂ ਨੂੰ ਥੋੜਾ ਜਿਹਾ ਸਾਇਲੈਂਸ ਕਰ ਦਿਓ। ਹਾਲੇਲੂਇਆ।
ਹਾਲੇਲੂਇਆ।
ये सुन थोमा ने उत्तर दिया, हे मेरे प्रभु, हे मेरे परमेश्वर।
हे मेरे प्रभु, हे मेरे परमेश्वर। यीशु ने उससे कहा, तूने मुझे देखा है।
यीशु ने उससे कहा, तूने तो मुझे देख कर विश्वास किया है। ਕਹਿੰਦਾ ਤੂੰ ਤਾਂ ਮੈਨੂੰ ਮੇਰੀਆਂ ਉਂਗਲਾਂ ਪਾ ਕੇ, ਪੈਰਾਂ 'ਚ ਉਂਗਲਾਂ ਪਾ ਕੇ, ਹੱਥ ਵੱਖੀ 'ਚ ਪਾ ਕੇ ਤੇ ਮੈਨੂੰ ਪੂਰਾ ਵੇਖ ਕੇ ਜੱਫੀ ਪਾ ਕੇ ਵਿਸ਼ਵਾਸ ਕੀਤਾ।
ਵੇਖ ਵਿਸ਼ਵਾਸ
ਕਹਿੰਦਾ ਉਹ ਲੋਕ ਧੰਨ ਹੋ ਗਏ।
धन है वह जिन्होंने बिना देखे विश्वास किया।
ਹਾਲੇਲੂਇਆ। ਕਹਿੰਦਾ ਧੰਨ ਉਹ ਲੋਕ ਨੇ ਜਿਹੜੇ ਬਗੈਰ ਦੇਖੇ।
ਹਾਲੇਲੂਇਆ।
ਇਹ ਜਬਦੀ ਦਾ ਪੁੱਤਰ ਯੋਹੰਨਾ ਲਿਖਿਆ। ਹਾਲੇਲੂਇਆ।
ਹਾਲੇਲੂਇਆ।
ਔਰ ਉਹਨੂੰ ਬਗੈਰ ਮੈਂ ਦੇਖਿਆ, ਮੈਂ ਵਿਸ਼ਵਾਸ ਕੀਤਾ। ਤੁਹਾਡੇ ਅੰਦਰ ਵਿਸ਼ਵਾਸ ਦੀ ਕਮੀ ਹੈ। हालेलुया।
ਹਾਲੇਲੂਇਆ।
जब परमेश्वर के पास एक मिर्गी वाला आया अपने लड़के को लेके चेलों के पास, वो ठीक नहीं करता। परमेश्वर ने उसे क्या कहा? विश्वास कर। उसने कहा कि प्रभु मैं विश्वास करता हूं, तू मेरे विश्वास को बढ़ा दे।
ਵਧਾ ਦੇ।
विश्वास कैसे बढ़ेगा? जब प्रभु के पास आएंगे आपका विश्वास बढ़ेगा। घर बैठे क्लेशों में उन्हों में विश्वास नहीं बढ़ सकता। हालेलुया।
ਹਾਲੇਲੂਇਆ।
एक कुबड़ी औरत थी, यीशु मसीह के चरण में आती थी, यीशु मसीह के वचन सुनती थी, और वो कुबड़ी कैसे हुई थी? उसके घर में क्लेश बड़ा रहता था, उसके घर में नशा बड़ा रहता था। वो नशे के क्लेश के मारे उसकी रीढ़ की हड्डी को बीमारी लग गई। रीढ़ की हड्डी को क्या लगी?
बीमारी लग गई।
बीमारी लग गई, कुल लग गई। ਭਾਜੀ ਇੱਕ ਬੇਨਤੀ ਹੈ ਤੁਹਾਡੇ ਅੱਗੇ, ਬਹਿ ਜਾ ਕਰੋ, ਚੱਲ ਜਾ ਹੁਣ ਟਿਕ ਜਾ ਕਰ ਚੰਗਾ।
ਚਾਚਾ ਪਾਣੀ ਪੀ।
हालेलुया।
हालेलुया।
परमेश्वर ने क्या देखा कि वो कुबड़ी औरत क्या कर रही है, अपनी चुन्नी से कुछ पैसे निकाल रही है, चुन्नी से कुछ पैसे, गरीबनी थी, जो उसके पास था उसने गोलक में डाल दी।
पैसे निकाल रही है।
परमेश्वर ने अपने चेलों को पूछा, और एक वहां बड़ा सेठ था, जैसे यहाँ बहुत सेठ है, उन्होंने अपने से वाफर ला के पाए, बीच में इतना इतना धन पाया, इतना इतना धन पाया। उसने जो उसके पास था वही डाला।
हालेलुया।
तो घर में क्लेश था, घर में क्या था?
क्लेश था।
क्लेश था, लड़ाई थी, झगड़ा थी, और वो चर्च में आती रहती थी। एक दिन परमेश्वर ने देखा कि इसका मूड खराब है, इसका मूड, जब उसे पूछा भी तेरा मूड खराब है, कहती आप जानते हैं।
खराब है।
कि जब उसने डाला तो परमेश्वर ने क्या देखा? पूछा चेलों से कि इन दोनों में से किसने ज्यादा पाया? तो वो चेले ना चुप करके वहां बैठे खड़े, अच्छा अच्छा अच्छा। वो चेले चुप करके खड़े।
परमेश्वर ने कहा, जिन्होंने बहुत सारा पाया उन्होंने अपने धन से वाफर पाया।
ਹਾਲੇਲੂਇਆ।
खड़ा खड़ा, वाफर ਤੁਸੀਂ ਨਾ ਭਾਲਿਆ ਕਰੋ।
ਪਾਇਆ।
वाफर पाया, क्या पाया?
ਪਾਇਆ। ਵਾਫਰ ਪਾਇਆ।
तो उसने सारा ही डाल दिया।
ਹਾਲੇਲੂਇਆ।
उसने ये नहीं सोचा, वो कहती दुखी तो हूं मैं, बीमारी से दुखी हूं, लाचारी से दुखी हूं, घर के क्लेश से दुखी हूं, आज नहीं खाना खाऊंगी तो कोई बात नहीं, मरना है मर जाऊंगी।
ਹਾਲੇਲੂਇਆ।
उसने सारा ही डाल दिया। फिर परमेश्वर ने क्या किया? उस कुबड़ी का लक सीधा कर दिया।
हालेलुया।
ਹਾਲੇਲੂਇਆ।
तो कुबड़ी सीधी हो गई। जब वो सीधी हो गई तो क्या हुआ?
ਹਾਲੇਲੂਇਆ।
जब वो घर में गई, उसके बच्चे बुरे थे, लड़ाई करते थे, नशा करते थे। वो बेचारी बुढ़ी कुछ नहीं कर सकती। परमेश्वर ने उसको सीधा कर दिया। जब उसके बच्चों ने देखा यह तो सीधी हो गई, उसने एक बात बोली, क्या बोली? Hallelujah, Hallelujah.
hallelujah. Hallelujah.
मैं ढूंढ रहा हूं, मुझे मिल गया। हालेलुया।
ਹਾਲੇਲੂਇਆ।
क्या मिल गया उसे? हालेलुया। बहुत अच्छा मिल गया। जो उस बुढ़िया को मिला था वो मुझे भी मिला। देखो, उसे एक ऐसी छड़ी मिल गई घर में जाके।
ਹਾਲੇਲੂਇਆ।
जब उसने घर में जाके ऐसी छड़ी उठाई तो बेटे कहते ये सीधी हो गई, छड़ी हाथ में पकड़ ली। कहते ये अम्मा छड़ी किस लिए पकड़ी है? उन्होंने कहा क्या छड़ी। और ये जानते हो उसने छड़ी किसके लिए पकड़ी है? बोलिए बोलिए आप,
ਖਰਾਬ ਸੀ ਉਹਨਾਂ ਨੂੰ ਸਿੱਧੇ ਕਰਨ ਵਾਸਤੇ।
ਤੁਸੀਂ ਜਾਣਦੇ ਹੋ? ਹੈਂ? ਕਿੰਨਾਂ ਨੂੰ
ਜਿਹੜੇ ਨਸ਼ੇ ਕਰਦੇ।
ਨਸ਼ੇ ਕਰਦੇ ਸੀ।
ਖਰਾਬ ਸੀ ਜਿਹੜੇ ਉਹਨਾਂ ਨੂੰ।
ਇਹ ਛੜੀ ਦੀ ਤੈਨੂੰ ਲੋੜ ਨਹੀਂ, ਲੋੜ ਨਹੀਂ। हालेलुया। एक ही छड़ी मारी, वो गिर के पड़ गया वो, क्योंकि वो सीधी हो गई थी।
ਹਾਲੇਲੂਇਆ।
ये नहीं कि वो भी उनका साथ देती थी, हृदय से सीधी हो गई थी, हृदय से, ऐसे नहीं कुबड़ी थी वो, हृदय उसका सीधा हो गया।
ਹਾਲੇਲੂਇਆ।
जब उसका हृदय सीधा हो गया, फौरन पकड़ी, ठा मारी।
ऐसी पड़ती है जो नशे बीड़ी पीते हैं। जब ऐसी पड़ी तो वो बेहोश रहा तीन दिन। उसका बेटा तीन दिन रहा। हालेलुया। तीन दिन बेहोश रहा, तीन दिन पड़ा रहा। वो कहती मरता तो मरता, मैंने तेरे से क्या लेना है, मुझे देना है यीशु देना है। हालेलुया। ऐसे ही अय्यूब के लड़के थे, मर गए, उसने हाय नहीं की, उसे परमेश्वर ने और दे दिए, और मिल गई उसको। धन चला गया, कितना ज्यादा मिल गया, इतना ज्यादा मिल गया कि जितना गया सब डबल हो गया, बिजनेस डबल हो गया उसका, क्योंकि वो परमेश्वर के साथ जो छड़ी लेके जा रहा, परमेश्वर के साथ चलता है। हालेलुया। आप लोगों ने जो छड़ी नहीं ली, आप डरते हैं कहीं हमारा बेटा मर गया तो क्या करेंगे। मरा तो वो पहले भी तीन बार है, जी बड़ा। आपकी मार से वो मरेगा नहीं, सुधर जाएगा। आपकी मार से वो नानकियों के घर में बीस साल की कैद नहीं काटेगा। वो मां उसको देखने में तरसेगी नहीं, वो मां उसको देखने में तरसेगी नहीं, वो चंगियाई पा जाएगा। क्योंकि थोमा ने जब प्रभु को परखा तो थोमा परमेश्वर के साथ चलता गया। तीस को पढ़ेंगे, इकतीस को बाद में पढ़ेंगे, फिर आमीन करेंगे।
यीशु ने और भी बहुत से चिन्ह चेलों के सामने दिखाए जो इस पुस्तक में लिखे नहीं गए।
पकड़ आगे आगे। हालेलुया।
हालेलुया।
यही चिन्ह थे जो नहीं लिखे गए। ये छड़ी, यही चिन्ह थे। ये पवित्र आत्मा बताता है। ਜੇ ਘਰ ਵਾਲਿਆਂ ਨੂੰ ਸੂਤ ਕਰਨਾ ਤੇ ਤਾਂ ਵੀ ਇਹ, ਬੱਚਿਆਂ ਨੂੰ ਸੂਤ ਕਰਨਾ ਤੇ ਤਾਂ ਵੀ ਇਹ, ਜੇ ਪਿਓ ਨੂੰ ਸੂਤ ਕਰਨਾ ਤੇ ਉਹ ਤਾਂ ਵੀ ਇਹ। ਸੂਤ ਕਰਨ ਵਾਸਤੇ ਕੀ ਆ? ਇਹ ਛੜੀ ਹੈ।
छड़ी
ये चिन्ह नहीं दिखाए गए।
दिखाए दिखाए।
हालेलुया।
हालेलुया।
इकतीस पढ़ेंगे।
परंतु ये इसलिए लिखे गए हैं
ये इसलिए लिखे गए हैं तुम विश्वास करो कि पहले वो मन से सीधी हुई, वो कुबड़ी औरत मन से सीधी हुई।
कि तुम विश्वास करो यीशु
आगे
यीशु ही परमेश्वर का पुत्र मसीह है।
यीशु ही परमेश्वर का पुत्र यीशु मसीह है। विश्वास करो कि उसने उसको सीधा किया, उसने घर जाके अपने बच्चे सीधे कर दिए।
और विश्वास और विश्वास करके उसके नाम से जीवन पाओगे।
उसके नाम से जब जीवन पाओगे। हालेलुया।
विश्वास करके उसके नाम का जीवन हालेलुया।
पाओगे।
धन्यवाद प्रभु, आप इन बच्चों पे बड़ी कृपा करो, दया करो, अनुग्रह और प्रभु एक एक बच्चे पे अनुग्रह करो। और इनके बच्चे जो घरों में नशों में है, खुदा वो प्यार की भाषा से नहीं सुधरेंगे, उनको डंडे की जरूरत है। उनकी माएँ, उनकी पत्नियां, उनके घर वाले उनके साथ में मिलकर उनको सुधारने में प्रभु आप मदद कर, आप मदद कर। जैसे प्रभु अपनी बेटी नी-, नीतू की प्रार्थना से खुदा तुमने आज हमें खड़ा किया और उसके भाई को शादी के लायक किया, और मेरे पिता परमेश्वर उसके दूसरे भाई को भी वो छड़ी से पीटे तो वो अच्छा हो जाए, क्योंकि परमेश्वर मेरे मुंह से निकाला है, परमेश्वर मेरे मुंह से निकाल रहा है। जिस बच्ची ने आज हमें हमें पांच पोतियों के भरपूर किया, खुदा उस नबू बेटी को भी बड़ी आशीष से। और जिनके बच्चे नहीं मिल रहे प्रभु वो बीजे तो उनके बच्चे उनको मिल जाएंगे। Thanks प्रभु। खुदा तेरी रहमत, तेरी दया एक एक के ऊपर हो, यीशु मसीह के नाम से दुआ से मांगते हैं, बोलेंगे ਹਾਲੇਲੂਇਆ।
ਆਮੀਨ।
ਹੁਣ ਸਾਡੇ ਪ੍ਰਭੂ ਦਾ ਪ੍ਰੇਮ, ਉਸ ਦੀ ਮੁਹੱਬਤ, ਪਵਿੱਤਰ ਆਤਮਾ ਦੀ ਵਿਆਕਤ ਤੇ ਸ਼ਰਾਕਤ ਵਿਸ਼ਵਾਸ ਕਰਨ ਵਾਲੇ ਬੱਚਿਆਂ ਦੇ ਨਾਲ ਹਮੇਸ਼ਾ ਬਣੀ ਰਵੇ।
ਹਾਲੇਲੂਇਆ।
ਸਭ ਬੋਲਾਂਗੇ, ਸਭ ਬੋਲਾਂਗੇ, ਤੁਹਾਡੇ ਤੇ ਤੁਹਾਡੇ ਬਾਲਕਾਂ ਨੂੰ ਪਰਮੇਸ਼ਰ ਵਧਾਈ ਜਾਵੇ। ਆਮੀਨ। ਜੈ ਮਸੀਹ।